ਦਿਨ ਸੀ 30 ਨਵੰਬਰ 2023 ਦਾ। ਜਲੰਧਰ ਸ਼ਹਿਰ ਤੇ ਉੱਥੇ ਇੱਕ ਨਗਰ ਪੈਂਦਾ ਗਾ ਅਮਰ ਨਗਰ। ਤੇ ਦਿਨ ਦਿਹਾੜੇ ਸੁਬਾਹ ਦੇ 10-11 ਵਜੇ ਸੀਗੇ, ਦੋ ਬੰਦੇ ਆਉਂਦੇ ਹੈਗੇ ਜਿਨ੍ਹਾਂ ਦੇ ਮੂੰਹ ਬੰਨੇ ਸੀਗੇ ਤੇ ਉਹ ਘਰੇ ਵੜਦੇ ਹੈਗੇ। ਘਰੇ ਵੜਨ ਸਾਰ ਹੀ ਇਹ ਦੋ ਔਰਤਾਂ ਸੀਗੀਆਂ ਉਸ ਘਰੇ। ਇੱਕ ਸੀਗੀ ਰਣਜੀਤ ਕੌਰ, ਜਿਹਦੀ ਉਮਰ ਸੀਗੀ 60-62 ਸਾਲ, ਤੇ ਇੱਕ ਉਹਦੀ ਧੀ ਸੀਗੀ ਜਿਹਦੀ ਉਮਰ ਸੀਗੀ 33 ਸਾਲ ਦੀ, ਨਾਮ ਸੀਗਾ ਪ੍ਰੀਤੀ। ਉਹਨਾਂ ਦੋਵੇਂ ਔਰਤਾਂ ਦੇ ਹਮਲਾਵਰ ਗੋਲੀਆਂ ਚਲਾਉਂਦੇ ਹੈਗੇ ਤੇ ਜਦੋਂ ਪਤਾ ਲੱਗ ਜਾਂਦਾ ਉਹਨਾਂ ਨੂੰ ਵੀ ਇਹ ਹੁਣ ਇਹ ਨਹੀਂ ਰਹੇ, ਇਹ ਖਤਮ ਹੋ ਗਏ, ਤੇ ਉਸ ਤੋਂ ਬਾਅਦ ਉਹਨਾਂ ਦੀ ਬਾਡੀ ਚੱਕ ਕੇ ਦਿਨ ਦਿਹਾੜੇ ਹੀ ਵਿਹੜੇ 'ਚ ਉਹਨਾਂ ਦੀ ਬਾਡੀ ਨੂੰ ਅੱਗ ਲਾ ਦਿੰਦੇ ਹੈਗੇ। ਅੱਗ ਲਾ ਕੇ ਫਰਾਰ ਹੋ ਜਾਂਦੇ ਹੈਗੇ, ਸਾਰਾ ਸਬੂਤ ਮਿਟਾ ਕੇ। ਤੇ ਇਹ ਘਟਨਾ CCTV 'ਚ ਕੈਦ ਹੋ ਗਈ ਸੀਗੀ। ਤੇ ਉਸ ਤੋਂ ਬਾਅਦ ਆਂਢ ਗੁਆਂਢ ਇਕੱਠਾ ਹੁੰਦਾ। ਜਦੋਂ ਉਹਨਾਂ ਨੂੰ ਆਂਢ ਗੁਆਂਢ ਨੂੰ ਪਤਾ ਲੱਗਦਾ ਵੀ ਇਹਨਾਂ ਦੇ ਘਰੇ ਅੱਗ ਲੱਗੀ ਸੀ, ਤੇ ਆਂਢ ਗੁਆਂਢ ਇਕੱਠਾ ਹੁੰਦਾ ਹੈਗਾ ਤੇ ਪੁਲਿਸ ਬੁਲਾਉਂਦੇ ਹੈਗੇ। ਪੁਲਿਸ ਆਉਂਦੀ ਹੁਣ ਇਸ ਕੇਸ 'ਚ। ਪੁਲਿਸ ਜਾਂਚ ਕਰਦੀ ਹੈਗੀ। ਸਾਰਿਆਂ ਨਾਲੋਂ ਪਹਿਲਾਂ ਜਾਂਚ ਕਰਕੇ ਜੋ ਪੁੱਛਦੇ ਹੁੰਦੇ ਹੈਗੇ ਵੀ ਕਿਸੇ ਨਾਲ ਇਹਨਾਂ ਦੀ ਲਾਗ ਡਾਟ ਤਾਂ ਨਹੀਂ ਸੀ ਜੇ ਜਾਂ ਕੁਛ। ਤੇ ਫਿਰ ਪਤਾ ਲੱਗਦਾ ਜਿਹੜੀ ਪ੍ਰੀਤੀ ਸੀਗੀ, ਇਹਦਾ ਵਿਆਹ ਹੋਇਆ ਸੀਗਾ। ਵਿਆਹ ਹੋਇਆ ਸੀਗਾ ਇੱਕ ਜੱਸੇ ਨਾਮ ਦੇ ਮੁੰਡੇ ਨਾਲ, ਜੋ ਹੁਣ ਤਾਂ ਅਮਰੀਕਾ 'ਚ ਰਹਿ ਰਿਹਾ ਸੀਗਾ, ਤੇ ਪਰ ਉਹ ਪਿੱਛੋਂ ਰਹਿਣ ਵਾਲਾ ਸੀਗਾ ਗੜ੍ਹਸ਼ੰਕਰ ਦੇ ਪਿੰਡ ਮਾਹੋਵਾਲ ਦਾ। ਤੇ ਉਹ ਕ੍ਰਿਮੀਨਲ ਬੈਕਗਰਾਉਂਡ ਦਾ ਬੰਦਾ ਸੀਗਾ। ਉਹ ਲੋਕਾਂ ਦੇ ਪੈਸੇ ਪੂਸੇ ਕਢਾਉਂਦਾ ਸੀਗਾ, ਕਬਜ਼ੇ ਕੁਬਜ਼ੇ ਲੈਂਦੇ ਸੀਗਾ ਤੇ ਨਾਲੇ ਦੋ ਨੰਬਰ 'ਚ ਉਹ ਬਾਹਰ ਭੇਜਦਾ ਸੀਗਾ। ਬਾਹਰ ਵੀ ਹੁਣ ਚੰਗਾ ਕੰਮ ਸੀਗਾ ਉਹਦਾ, ਸਾਰਾ ਕੁਝ ਸੈੱਟ ਸੀਗਾ। ਤੇ ਇੱਕ ਨਾ ਉਹਦਾ ਦੋਸਤ ਸੀਗਾ ਜੱਸੇ ਦਾ, ਜਿਹਦਾ ਨਾਮ ਸੀਗਾ ਇੰਦਰਜੀਤ ਸਿੰਘ। ਇੰਦਰਜੀਤ, ਬਹੁਤ ਗੂੜ੍ਹੀ ਯਾਰੀ ਸੀਗੀ ਦੋਵਾਂ ਦੀ। ਵਿਆਹ ਹੋਣ ਤੋਂ ਬਾਅਦ ਜੱਸੇ ਦਾ ਉਹ ਘਰੇ ਵੀ ਆਉਂਦਾ ਰਿਹਾ ਗਾ ਜੱਸੇ ਦੇ ਇੰਦਰਜੀਤ, ਤੇ 10-15 ਦਿਨਾਂ ਬਾਅਦ ਗੇੜਾ ਵੱਜ ਜਾਂਦਾ ਸੀਗਾ ਇੰਦਰਜੀਤ ਦਾ। ਹੌਲੀ ਹੌਲੀ ਇੰਦਰਜੀਤ ਨੂੰ ਜਿਹੜੀ ਉਹ ਸੀਗੀ ਪ੍ਰੀਤੀ, ਉਹ ਪਸੰਦ ਆ ਗਈ। ਦੋਵਾਂ ਦੇ ਨੈਣ ਮਟੱਕੇ ਹੋਏ। ਨੈਣ ਮਟੱਕੇ ਹੋਣ ਤੋਂ ਬਾਅਦ ਦੋਵਾਂ ਨੇ ਗੱਲਬਾਤ ਕੀਤੀ, ਨੰਬਰ ਸ਼ੇਅਰ ਕੀਤੇ। ਨੰਬਰ ਸ਼ੇਅਰ ਕਰਨ ਤੋਂ ਬਾਅਦ ਇੱਕ ਦੂਜੇ ਨੂੰ ਮਿਲਣ ਲੱਗ ਗਏ ਸ਼ਰੇਆਮ। ਮਿਲਣ ਤੋਂ ਬਾਅਦ ਉਹਨਾਂ ਦੇ ਜਿਹੜੇ ਸਰੀਰਕ ਸੰਬੰਧ ਵੀ ਬਣ ਗਏ। ਹੁਣ ਹੌਲੀ ਹੌਲੀ ਇਹ ਗੱਲ ਚੱਲਦੀ ਰਹੀ, ਚੱਲਦੀ ਰਹੀ ਤੇ ਜੱਸੇ ਨੂੰ ਪਤਾ ਲੱਗ ਗਿਆ। ਜੱਸੇ ਨੂੰ ਇੱਕ ਤਾਂ ਇਹ ਮਤਲਬ ਵੀ ਉਹ ਸੀਗਾ, ਗੁੱਸਾ ਸੀਗਾ ਵੀ ਉਹਦੀ ਘਰ ਵਾਲੀ ਕਿਸੇ ਗੈਰ ਬੰਦੇ ਨਾਲ ਸੁੱਤੀ ਸੀਗੀ, ਤੇ ਇੱਕ ਜਿਹੜਾ ਉਹ ਪੱਕਾ ਦੋਸਤ ਸੀਗਾ, ਜਿਹਨੂੰ ਉਹ ਸਭ ਕੁਝ ਸਮਝਦਾ ਸੀਗਾ ਆਪਦਾ, ਤੇ ਉਹੀ ਉਹਦੇ ਨਾਲ ਯਾਰ ਮਾਰ ਕਰ ਰਿਹਾ ਸੀਗਾ। ਪਰ ਉਹ ਜੇ ਇੱਥੇ ਰਹਿ ਕੇ ਤਾਂ ਉਹ ਬੋਲਿਆ ਨਹੀਂ ਕੁਛ ਵੀ। ਉਹਨੂੰ ਪਤਾ ਸੀਗਾ ਵੀ ਜੇ ਮੈਂ ਇੱਥੇ ਲੈ ਕੇ ਕੁਛ ਇਹਨਾਂ ਨੂੰ ਕਵਾਂ ਜਾਂ ਕੁਛ ਕਰਾਂ ਤੇ ਸਾਰੀ ਗੱਲ ਮੇਰੇ ਤੇ ਪਊਗੀ। ਤੇ ਹੁਣ ਇਹ ਗੱਲ ਪਿੱਛੇ ਉਹਨੂੰ ਪਤਾ ਲੱਗ ਗਿਆ ਜੱਸੇ ਨੂੰ, ਮੇਰੀ ਘਰ ਵਾਲੀ ਹੈ ਜਿਹੜੀ ਮੇਰੇ ਦੋਸਤ ਨਾਲ ਹੀ ਗਲਤ ਆ। ਤੇ ਉਹ ਲੜਾਈ ਝਗੜੇ ਸ਼ੁਰੂ ਹੋਣ ਲੱਗ ਗਏ ਪ੍ਰੀਤੀ ਨਾਲ ਜੱਸੇ ਦੇ। ਲੜਾਈ ਝਗੜੇ ਇੰਨੇ ਵੱਧ ਗਏ, ਜੱਸਾ ਕਹਿੰਦਾ ਵੀ ਮੈਂ ਤੇਰੇ ਨਾਲ ਨਹੀਂ ਰਹਿਣਾ, ਤੇ ਇਹ ਕਹਿ ਕੇ ਜੱਸਾ ਆਪਦਾ ਅਮਰੀਕਾ ਚਲਾ ਗਿਆ। ਅਮਰੀਕਾ ਜਾਣ ਤੋਂ ਬਾਅਦ ਜਿਹੜੀ ਉਹ ਪ੍ਰੀਤੀ ਸੀਗੀ, ਉਹ ਆਪਦੇ ਸਹੁਰੇ ਪੇਕੇ ਘਰੇ ਆ ਗਈ।
ਤੇ ਉੱਥੇ ਰਹਿਣ ਲੱਗ ਗਈ। ਉਹਦਾ ਜਿਹੜਾ ਜੱਸੇ ਨਾਲ ਉਹਨੇ ਨਾਤਾ ਤੋੜਤਾ ਸੀਗਾ। ਤੇ ਹੁਣ ਉਹ ਜੱਸੇ ਦੇ ਜਿਹੜੇ ਮਨ 'ਚ ਇੱਕੋ ਗੱਲ ਸੀਗੀ, ਅਮਰੀਕਾ ਜਾ ਕੇ 8 ਮਹੀਨਿਆਂ ਬਾਅਦ ਵੀ ਉਹ ਭੁੱਲਿਆ ਨਹੀਂ ਸੀਗਾ ਵੀ ਜਿਹੜੀ ਮੇਰੀ ਘਰ ਵਾਲੀ ਆ ਉਹਨੇ ਮੇਰੇ ਨਾਲ ਗਲਤ ਕੀਤਾ ਤੇ ਜਿਹੜਾ ਮੇਰਾ ਪੱਕਾ ਹੀ ਦੋਸਤ ਆ, ਯਾਰ ਮਿੱਤਰ ਆ, ਉਹਨੇ ਮੇਰੇ ਨਾਲ ਯਾਰ ਮਾਰ ਕੀਤੀ ਆ। ਤੇ ਉਹ ਬਦਲਾ ਲੈਣਾ ਚਾਹੁੰਦਾ ਸੀਗਾ, ਬਦਲਾ ਲੈਣਾ ਚਾਹੁੰਦਾ ਸੀ। ਫਿਰ ਉਹਨੇ 8 ਮਹੀਨਿਆਂ ਬਾਅਦ ਇੱਕ ਬੰਦੇ ਨੂੰ ਹਾਇਰ ਕੀਤਾ। ਹਾਇਰ ਕਰਨ ਤੋਂ ਬਾਅਦ ਉਹਨਾਂ ਨੂੰ ਪੇਮੈਂਟ ਵੀ ਕਰਤੀ, ਸਾਰਾ ਕੁਝ ਕਰਤਾ ਜੱਸੇ ਨੇ। ਤੇ ਜਦੋਂ ਨਾ ਉਹ ਰੈਸਟੋਰੈਂਟ 'ਚ ਬੈਠਿਆ ਸੀਗਾ ਇੰਦਰਜੀਤ ਤੇ ਇੱਕ ਉਹਦਾ ਦੋਸਤ ਸੀਗਾ, ਤੇ ਜਿਹੜੇ ਹਮਲਾਵਰ ਨੂੰ ਜੱਸੇ ਨੇ ਪੈਸੇ ਦਿੱਤੇ, ਜਿਹੜੇ ਹਮਲਾਵਰ ਨੂੰ, ਉਹ ਆਉਂਦੇ ਹੈਗੇ ਕਾਰ ਤੇ। ਕਾਰ ਤੇ ਆਉਣ ਤੋਂ ਬਾਅਦ ਉਸ ਤੋਂ ਪਹਿਲਾਂ ਗੋਲੀ ਚਲਾਉਂਦੇ ਹੈਗੇ ਉਹ ਇੰਦਰਜੀਤ ਦੇ। ਇੰਦਰਜੀਤ ਦੇ ਗੋਲੀ ਲੱਗਦੀ ਹੈਗੀ, ਦੋ ਗੋਲੀਆਂ ਲੱਗਦੀਆਂ ਇੰਦਰਜੀਤ ਦੇ ਤੇ ਇੱਕ ਉਹਦੇ ਨਾਲ ਜਿਹੜਾ ਮਿੱਤਰ ਬੈਠਾ ਸੀ, ਦੋਸਤ ਬੈਠਾ ਸੀਗਾ ਇੰਦਰਜੀਤ ਦਾ, ਉਹਦੇ ਵੀ ਗੋਲੀ ਵੱਜਦੀ ਹੈਗੀ। ਪਰ ਕਿਸਮਤ ਚੰਗੀ ਸੀਗੀ ਇੰਦਰਜੀਤ ਦੀ, ਉਹ ਗੱਡੀ ਭਜਾ ਕੇ ਭੱਜ ਗਿਆ ਸੀਗਾ ਉੱਥੋਂ ਤੇ ਨਾਲ ਦੇ ਜਿਹੜਾ ਹਸਪੀਟਲ ਸੀਗਾ ਨੇੜੇ ਕੋਈ ਪੈਂਦਾ, ਉੱਥੇ ਦਾਖਲ ਹੋ ਗਿਆ। ਇੰਦਰਜੀਤ ਦੀ ਜਾਨ ਬਚ ਗਈ ਸੀਗੀ। ਤੇ ਉਸ ਤੋਂ ਬਾਅਦ ਫਿਰ ਉਹ ਜਿਹੜਾ ਜੱਸਾ ਸੀਗਾ, ਉਹ ਇਹ ਕਹਿੰਦਾ ਸੀ ਵੀ ਇੱਕ ਕੰਮ ਤਾਂ ਹੋ ਗਿਆ ਹੁਣ, ਇੱਕ ਤੋਂ ਤਾਂ ਮੈਂ ਬਦਲਾ ਲੈ ਲਿਆ ਤੇ ਹੁਣ ਦੂਸਰਾ ਬਦਲਾ ਲੈਣਾ ਜਿਹੜਾ ਮੈਂ ਆਪਦੀ ਘਰ ਵਾਲੀ ਤੋਂ। ਫਿਰ ਉਹ ਜਿਹੜੇ ਬੰਦੇ ਜੱਸੇ ਨੇ ਇੰਦਰਜੀਤ ਤੇ ਗੋਲੀਆਂ ਚਲਾਈਆਂ ਸੀਗੀਆਂ, ਉਹੀ ਬੰਦੇ ਹੁਣ ਜਾਂਦੇ ਹੈਗੇ ਜਲੰਧਰ ਅਮਰ ਨਗਰ 'ਚ। ਸੁਬਾਹ ਦੇ 8-9 ਵਜੇ ਸੀਗੇ, ਘਰੇ ਐਂਟਰ ਹੁੰਦੇ ਹੈਗੇ, ਮੂੰਹ ਬੰਨੇ ਹੁੰਦੇ ਆ। ਘਰੇ ਐਂਟਰ ਹੋਣ ਤੋਂ ਬਾਅਦ, ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ, ਗੋਲੀਆਂ ਚਲਾਉਂਦੇ ਹੈਗੇ। ਜਦੋਂ ਉਹਨਾਂ ਨੂੰ ਪਤਾ ਲੱਗ ਜਾਂਦਾ ਵੀ ਹੁਣ ਇਹ ਖਤਮ ਹੋ ਗਈਆਂ ਦੋਵੇਂ ਔਰਤਾਂ, ਉਸ ਤੋਂ ਬਾਅਦ ਉਹਨਾਂ ਦੀ ਬਾਡੀ ਚੱਕ ਕੇ ਵਿਹੜੇ 'ਚ ਅੱਗ ਲਾ ਦਿੰਦੇ ਹੈਗੇ, ਅੱਗ ਲਾ ਕੇ ਸਬੂਤ ਮਿਟਾ ਦਿੰਦੇ ਹੈਗੇ। ਇਹ ਹੁਣ ਉਸ ਤੋਂ ਬਾਅਦ ਫੜੇ ਵੀ ਜਾਂਦੇ ਹੈਗੇ ਜਿਹੜੇ ਮਤਲਬ ਵੀ ਜੱਸੇ ਹਾਇਰ ਕੀਤੇ ਹੁੰਦੇ ਹੈਗੇ, ਪੁਲਿਸ ਫੜ ਲੈਂਦੀ ਆ ਉਹਨਾਂ ਨੂੰ। ਸਾਰੀ ਮਤਲਬ ਵੀ ਜਾਂਚ ਕਰਕੇ, ਸਾਰਾ ਕੁਝ ਕਰਕੇ ਹੁਣ ਇਹ ਕੇਸ ਬੰਦ ਕਰ ਦਿੰਦੇ ਆ। ਤੇ ਉਹ ਜਿਹੜਾ ਸੀਗਾ ਜੱਸਾ, ਉਹਨੂੰ ਇੱਥੇ ਲਿਆਂਦਾ ਜਾਂਦਾ ਹੈਗਾ ਭਾਰਤ। ਲਿਆਉਣ ਤੋਂ ਬਾਅਦ ਉਹਨੂੰ ਸਜ਼ਾ ਸੁਣਾ ਦਿੰਦੇ ਹੈਗੇ। ਤੇ ਉਹ ਕਹਿੰਦਾ, ਉਹ ਫਿਰ ਪੁੱਛਦੇ ਆ ਵੀ ਤੂੰ 8 ਮਹੀਨੇ ਕਿੱਥੇ ਰਿਹਾ ਸੀਗਾ, ਵੀ 8 ਮਹੀਨੇ 'ਚ ਬਦਲਾ ਲੈ ਸਕਦਾ ਸੀ ਜੇ ਲੈਣਾ ਹੀ ਸੀ ਤਾਂ, ਵੀ ਤੂੰ ਅਮਰੀਕਾ ਜਾ ਕੇ ਕਿਉਂ ਲੈਤਾ? ਉਹਨੂੰ ਪਤਾ ਸੀਗਾ, ਉਹ ਕਹਿੰਦਾ ਵੀ ਮੈਂ ਜੇ ਇੱਥੇ ਬਦਲਾ ਲੈਂਦਾ, ਨਾਲੇ ਤਾਂ ਮੈਂ ਤੁਰੰਤ ਹੀ ਫੜਿਆ ਜਾਂਦਾ ਤੇ ਨਾਲੇ ਮੇਰਾ ਜਿਹੜਾ ਬਾਹਰ ਜਾਣ ਦਾ ਸਾਰਾ ਸਰਕਲ ਖਰਾਬ ਹੋ ਜਾਂਦਾ, ਵੀ ਮੈਨੂੰ ਡਰ ਸੀਗਾ ਤੇ ਮੇਰੇ ਤੇ ਕੇਸ ਪੈ ਜਾਊਗਾ ਤੇ ਮੈਂ ਨਾ ਬਾਹਰ ਜੋਗਾ ਰਹੂੰਗਾ ਤੇ ਨਾ ਮੈਂ ਭਾਰਤ ਜੋਗਾ ਰਹੂੰਗਾ। ਤਾਂ ਕਰਕੇ ਕਹਿੰਦਾ ਵੀ ਮੈਂ ਅਮਰੀਕਾ ਜਾ ਕੇ ਬਦਲਾ ਲੈਤਾ। ਹੁਣ ਅੱਜ ਦੀ ਕਹਾਣੀ ਇੱਥੇ ਹੁੰਦੀ ਹੈ ਸਮਾਪਤ। ਅੱਜ ਫੇਰ ਇੱਕ ਨਜਾਇਜ਼ ਰਿਸ਼ਤੇ ਨੇ ਇੱਕ ਘਰ ਪੱਟਤਾ ਤੇ ਦੋ ਔਰਤਾਂ ਦੀ ਜਾਨ ਲੈ ਗਿਆ ਨਜਾਇਜ਼ ਸੰਬੰਧ। ਤੇ ਨਾਲੇ ਉਹ ਜਿਹੜਾ ਜੱਸਾ ਸੀਗਾ ਉਹ ਵੀ ਜੇਲ੍ਹ 'ਚ ਬੈਠਾ ਹੁਣ, ਤੇ ਜਿਹੜੀ ਪ੍ਰੀਤੀ ਸੀਗੀ ਉਹ ਤਾਂ ਵਿਚਾਰੀ ਰਹੀ ਨਹੀਂ ਦੁਨੀਆ 'ਚ, ਤੇ ਉਹਦੀ ਮਾਂ ਵੀ, ਉਹਨੂੰ ਵੀ ਆਪ ਜਾਨ ਗਵਾਉਣੀ ਪਈ। ਤੇ ਹੁਣ ਗਲਤੀ ਇੱਥੇ ਦੱਸੋ ਕਿਹਦੀ ਹੈਗੀ, ਕਮੈਂਟ ਕਰਕੇ ਜ਼ਰੂਰ ਦੱਸੋ, ਗਲਤੀ ਜੱਸੇ ਦੀ ਸੀਗੀ ਜਾਂ ਪ੍ਰੀਤੀ ਦੀ ਸੀਗੀ? ਧੰਨਵਾਦ।